ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬੜੀ ਘੈਂਟ ਗੱਲ ਕਹੀ ਹੈ ਤੇ ਇੱਕ ਵੱਡਾ ਐਲਾਨ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸ ਦੇ ਨਾਂ ਤੇ ਮੁੰਡੇ ਕੁੜੀਆਂ ਨੂੰ ਭੇਜਿਆ ਜਾ ਰਿਹਾ ਪੰਜਾਬ ਦੇ ਵਿੱਚ, ਜਿਹੜੇ ਕਿ ਪੰਜਾਬ ਦੇ ਨਾਲ ਸੰਬੰਧਿਤ ਨੇ, ਅਸੀਂ ਉਹਨਾਂ ਦੀ ਬਾਂਹ ਫੜਾਂਗੇ, ਉਹਨਾਂ ਦੇ ਲਈ ਕੰਮ ਦਾ ਪ੍ਰਬੰਧ ਕਰਾਂਗੇ। ਜੇਕਰ ਕੋਈ ਮੁੰਡਾ ਕੁੜੀ ਉੱਥੇ ਕੰਮ ਸਿੱਖ ਕੇ ਆਇਆ ਤਾਂ ਉਸ ਕੰਮ ਦੇ ਲਈ ਅਸੀਂ ਹੈਲਪ ਕਰਾਂਗੇ ਤੇ ਉਹ ਕੰਮ ਹੈ ਜਿਹੜਾ ਉਹ ਸਟਾਰਟਅਪ ਕਰਾ ਕੇ ਦਵਾਂਗੇ। ਤੇ ਨਾਲ ਦੀ ਨਾਲ ਦੂਜੇ ਪਾਸੇ ਜੇਕਰ ਕੋਈ ਪੇਪਰ ਦੇ ਕੇ ਨੌਕਰੀ ਲੈ ਸਕਦਾ ਤਾਂ ਉਸ ਨੂੰ ਨੌਕਰੀ ਵੀ ਦਵਾਂਗੇ। ਤੇ ਪਹਿਲਾਂ ਅਸੀਂ ਜਾਂਚ ਕਰਾਂਗੇ ਕਿ ਕਿਹੜਾ ਨੌਜਵਾਨ ਕਿਸ ਤਰੀਕੇ ਦੇ ਨਾਲ ਉਹ ਬਾਹਰ ਗਿਆ, ਜਾਂ ਫਿਰ ਜਿਹੜੇ ਟਰੈਵਲ ਏਜੰਟ ਨੇ ਜਾਂ ਇਮੀਗ੍ਰੇਸ਼ਨ ਵਾਲੇ ਨਾਲ ਸੰਬੰਧਿਤ ਨੇ, ਜੇਕਰ ਕਿਸੇ ਨੇ ਉਹਨਾਂ ਨੇ ਠੱਗੀ ਮਾਰੀ ਹੈ ਤਾਂ ਅਸੀਂ ਉਸ ਉੱਤੇ ਵੀ ਕਾਰਵਾਈ ਕਰਾਂਗੇ। ਤੇ ਇੱਕ ਚੰਗੇ ਸੁਨੇਹੇ ਦੇ ਤੌਰ ਤੇ ਇਸ ਚੀਜ਼ ਨੂੰ ਲਿਆ ਜਾ ਸਕਦਾ, ਕਿਉਂਕਿ ਹੁਣ ਤੱਕ ਰਾਜਨੀਤੀ ਹੁੰਦੀ ਰਹੀ ਹੈ ਤੇ ਇੱਕ ਦੂਜੇ ਤੇ ਇਲਜ਼ਾਮ ਅਸੀਂ ਸੁਣਦੇ ਰਹੇ ਹਾਂ, ਉਹ ਭਾਵੇਂ ਬੀਜੇਪੀ ਵੱਲੋਂ ਹੋਣ ਜਾਂ ਫਿਰ ਆਮ ਆਦਮੀ ਪਾਰਟੀ ਵੱਲੋਂ ਹੋਣ। ਪਰ ਇਹ ਚੰਗੀ ਗੱਲ ਭਗਵੰਤ ਮਾਨ ਨੇ ਕਹੀ ਹੈ, ਪਰ ਆਉਣ ਵਾਲਾ ਵਕਤ ਦੱਸੇਗਾ ਕਿ ਕਿਸ ਪੱਧਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬੀਆਂ ਦੀ ਬਾਂਹ ਫੜਦੀ ਹੈ ਜਾਂ ਉਹਨਾਂ ਨੂੰ ਰੋਜ਼ਗਾਰ ਦਾ ਪ੍ਰਬੰਧ ਕਰਦੀ ਹੈ ਜਾਂ ਮੁੜ ਵਸੇਵੇ ਦਾ ਪ੍ਰਬੰਧ ਕਰਦੀ ਹੈ। ਕਿਉਂਕਿ ਇੱਕ ਗੱਲ ਮੰਨੀ ਜਾ ਰਹੀ ਹੈ ਕਿ ਜਿਹੜੇ ਮੁੰਡੇ ਕੁੜੀਆਂ ਸੀ ਇਹ ਬਹੁਤ ਲੱਖਾਂ ਰੁਪਇਆਂ ਦਾ ਨੁਕਸਾਨ ਹੋਇਆ। ਕਈ ਰਿਪੋਰਟਾਂ ਦੇ ਵਿੱਚ ਦੱਸਿਆ ਗਿਆ ਕਿ ਚਾਲੀ ਤੋਂ ਪੰਜਾਹ ਲੱਖ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ ਲਾ ਕੇ ਗਏ ਨੇ ਜਾਂ ਫਿਰ ਆਪਣੀਆਂ ਜ਼ਮੀਨਾਂ ਵੇਚ ਕੇ ਗਏ ਨੇ, ਪ੍ਰਾਪਰਟੀਆਂ ਵੇਚ ਕੇ ਗਏ ਨੇ। ਇਸ ਤਰੀਕੇ ਦੇ ਨਾਲ ਦੋਹਰੀ ਮਾਰ ਹੈ ਜਿਹੜੀ ਪੰਜਾਬੀਆਂ ਤੇ ਸਿੱਖਾਂ ਤੇ ਪੈ ਰਹੀ ਹੈ। ਇੱਥੋਂ ਬੇਜ਼ਮੀਨੇ ਹੋ ਗਏ, ਯੂ ਐਸ ਏ ਨੇ ਡਿਪੋਰਟ ਕਰ ਦਿੱਤੇ ਤੇ ਕਿਸੇ ਹੋਰ ਦੇਸ਼ ਦੇ ਵਿੱਚ ਜਾਣ ਜੋਗੇ ਨਹੀਂ ਰਹੇ। ਤੇ ਇੱਥੋਂ ਦੇ ਹਾਲਾਤਾਂ ਤੋਂ ਤੰਗ ਹੋ ਕੇ ਹੀ ਜਿਹੜੇ ਮੁੰਡੇ ਕੁੜੀਆਂ ਬਾਹਰ ਗਏ ਸੀ, ਆਰਥਿਕ ਜਿਹੜੇ ਹਾਲਾਤ ਸੁਧਾਰਨ ਦੀ ਗੱਲ ਕਰਕੇ ਗਏ ਸੀ, ਪਰ ਇੱਥੋਂ ਜ਼ਮੀਨ ਵੀ ਗਈ, ਕਈਆਂ ਦੇ ਘਰ ਵੀ ਗਏ ਤੇ ਪ੍ਰਾਪਰਟੀਆਂ ਵੀ ਵਿਕ ਗਈਆਂ। ਤੇ ਹੁਣ ਮਾਨਸਿਕ ਤੌਰ ਤੇ ਜੋ ਪੀੜਾ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਹੋ ਰਹੀ ਹੈ ਉਹ ਸਮਝਣੀ ਬਹੁਤ ਔਖੀ ਹੈ, ਕਿਉਂਕਿ ਲੱਖਾਂ ਰੁਪਇਆ ਬਰਬਾਦ ਹੋ ਗਿਆ, ਸੁਪਨੇ ਨੇ ਜਿਹੜੇ ਉਹ ਚਕਨਾਚੂਰ ਹੋ ਗਏ ਨੇ ਤੇ ਜਿਹੜੀ ਨਿਰਾਸ਼ਾ ਦੇ ਨਾਲ ਉਹ ਪਹੁੰਚੇ ਨੇ। ਤੇ ਇੱਕ ਨੌਜਵਾਨ ਦੇ ਸਿਰ ਤੇ ਪੱਗ ਵੀ ਨਹੀਂ ਸੀ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਅਸੀਂ ਜਿਨ੍ਹਾਂ ਨੇ ਕਦੇ ਪੱਗਾਂ ਨਹੀਂ ਲਹਾਈਆਂ, ਜਿਨ੍ਹਾਂ ਨੇ ਪੱਗਾਂ ਦੇ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਤੇ ਅੱਜ ਅਮਰੀਕਾ ਤੋਂ ਸਾਡੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਆ ਰਹੇ ਨੇ ਤੇ ਉਹਨਾਂ ਦੇ ਵਿੱਚ ਇੱਕ ਦੀ ਪੱਗ ਨਹੀਂ ਸੀ, ਤੇ ਉਹ ਆਪਣੇ ਆਪ ਦੇ ਵਿੱਚ ਬਹੁਤ ਨਿਰਾਸ਼ਾਜਨਕ ਹੈ ਪੰਜਾਬੀਆਂ ਦੇ ਲਈ, ਸਿੱਖਾਂ ਦੇ ਲਈ। ਇਹ ਬਹੁਤ ਮੰਦਭਾਗੀ ਖਬਰ ਹੈ ਕਿ ਇਸ ਤਰੀਕੇ ਦੇ ਨਾਲ ਵੀ ਕੁਝ ਵਾਪਰ ਰਿਹਾ। ਤੇ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਜਦ ਉੱਥੇ ਮੀਟਿੰਗ ਕਰ ਰਹੇ ਸਨ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਜਦ ਪ੍ਰਧਾਨ ਮੰਤਰੀ ਸਾਹਿਬ ਜੱਫੀਆਂ ਪਾ ਰਹੇ ਸੀ ਤੇ ਉਦੋਂ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਡਿਪੋਰਟ ਕੀਤਾ ਗਿਆ ਸੀ। ਹਾਲਾਂਕਿ ਹਰ ਦੇਸ਼ ਦੇ ਆਪਣੇ ਵਿਧਾਨ ਵਿਧੀ ਹੈ, ਆਪਣੇ ਕਾਨੂੰਨ ਨੇ, ਉਹਨਾਂ ਨੂੰ ਕਾਰਵਾਈ ਕਰਨ ਦਾ ਹੱਕ ਹੈ, ਪਰ ਘੱਟੋ ਘੱਟ ਇੰਨੀ ਕੁ ਜ਼ਿੰਮੇਵਾਰੀ ਲੈ ਸਕਦੇ ਹਾਂ ਕਿ ਸਾਡੇ ਨਾਗਰਿਕ ਨੇ ਜਿਹੜੇ ਉਹ ਚੰਗੀ ਤਰ੍ਹਾਂ ਇੱਜ਼ਤ ਮਾਣ ਦੇ ਨਾਲ ਘਰ ਵਾਪਸ ਆਉਣ। ਕਈ ਦੇਸ਼ਾਂ ਦੀਆਂ ਐਗਜ਼ਾਮਪਲਾਂ ਵੀ ਦੇਖਣ ਨੂੰ ਮਿਲ ਰਹੀਆਂ ਨੇ, ਜਿਸ ਦੇ ਵਿੱਚ ਕਿਹਾ ਜਾਂਦਾ ਕਿ ਕੋਲੰਬੀਆ ਨੇ ਜਿਹੜੇ ਉਹਨਾਂ ਦੇ ਰਾਸ਼ਟਰਪਤੀ ਨੇ, ਉਹਨਾਂ ਨੇ ਆਪਣੇ ਦੇਸ਼ ਦੇ ਜਿਹੜੇ ਨਾਗਰਿਕ ਸੀ ਉਹਨਾਂ ਨੂੰ ਇੱਜ਼ਤ ਦੇ ਨਾਲ ਆਪਣੇ ਦੇਸ਼ ਦੇ ਵਿੱਚ ਬੁਲਾਇਆ, ਤਾਂ ਇਸ ਤਰੀਕੇ ਦੇ ਨਾਲ ਸੰਭਵ ਹੋ ਸਕਦਾ ਸੀ। ਪਰ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਫਲਾਈਟਾਂ ਉਤਰ ਰਹੀਆਂ ਨੇ, ਦਾ ਇੰਜ ਲੱਗ ਰਿਹਾ ਕਿ ਮੁੱਖ ਮੰਤਰੀ ਸਾਹਿਬ ਨੇ ਵੀ ਦਾਅਵਾ ਕੀਤਾ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੰਜ ਦੱਸਣ ਦੀ ਕੋਸ਼ਿਸ਼ ਹੈ, ਲੱਗਦਾ ਕਿ ਜਿਹੜਾ ਗੈਰ ਕਾਨੂੰਨੀ ਪ੍ਰਵਾਸ ਹੈ ਉਹ ਸਿਰਫ ਤੇ ਸਿਰਫ ਪੰਜਾਬੀ ਕਰਦੇ ਨੇ ਡੋਂਕੀ ਲਾ ਕੇ, ਜਾਂ ਫਿਰ ਹੋਰ ਦੋ ਨੰਬਰ ਦੇ ਵਿੱਚ ਜਿਹੜੇ ਜਾਂਦੇ ਨੇ ਉਹ ਪੰਜਾਬੀ ਜਾਂਦੇ ਨੇ, ਤੇ ਇਸੇ ਤਰੀਕੇ ਦਾ ਮਾਹੌਲ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ। ਪਰ ਇਹ ਗੱਲ ਚੰਗੀ ਸਮਝੀ ਜਾ ਸਕਦੀ ਹੈ, ਕਹੀ ਜਾ ਸਕਦੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਇਸ ਤਰ੍ਹਾਂ ਦਾ ਬਿਆਨ ਦਿੱਤਾ ਤੇ ਇਸ ਦੇ ਲਈ ਉਹਨਾਂ ਦੀ ਤਾਰੀਫ ਬਣਦੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੇਖਣ ਨੂੰ ਮਿਲੇਗਾ, ਕਿਉਂਕਿ ਅਕਸਰ ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਕੁਝ ਕੁ ਦਿਨ ਜਿਹੜੇ ਮੀਡੀਆ ਵਾਲੇ ਘਰਾਂ ਦੇ ਵਿੱਚ ਜਾਣਗੇ, ਇੰਟਰਵਿਊ ਲੈਣਗੇ, ਉਹਨਾਂ ਦੀਆਂ ਜਿਹੜੇ ਇਮੋਸ਼ਨ ਨੇ ਉਹਨਾਂ ਦੇ ਉੱਤੇ ਜਿਹੜੀ ਸਾਰਾ ਮੀਡੀਆ ਕਵਰੇਜ ਕੀਤਾ ਜਾਵੇਗਾ, ਤੇ ਕੁਝ ਦਿਨ ਮੰਤਰੀ ਜਾਂ ਵਿਧਾਇਕ ਜਾਂਦੇ ਰਹਿੰਦੇ ਨੇ, ਪਰ ਬਾਅਦ ਦੇ ਵਿੱਚ ਕਿਸੇ ਦੀ ਕੋਈ ਸਾਰ ਨਹੀਂ ਲਈ ਜਾਂਦੀ ਤੇ ਨਾ ਹੀ ਕੋਈ ਰਿਸ਼ਤੇਦਾਰ ਆਉਂਦਾ, ਤੇ ਆਪਣੇ ਹਾਲਾਤਾਂ ਦੇ ਨਾਲ ਫਿਰ ਆਪ ਲੜਨਾ ਪੈਂਦਾ। ਤੇ ਹੁਣ ਮਾਨਸਿਕ ਸਥਿਤੀ ਹੈ ਜਿਹੜੀ ਉਹ ਥੋੜ੍ਹੇ ਸਮੇਂ ਤੱਕ ਹੋਰ ਵੀ ਵਿਗੜੂਗੀ, ਕਿਉਂਕਿ ਜ਼ਿਆਦਾ ਮੀਡੀਆ ਦਾ ਕਵਰੇਜ ਹਟ ਜੂਗਾ ਜਾਂ ਫਿਰ ਆ ਸਰਕਾਰਾਂ ਦੇ ਨੁਮਾਇੰਦੇ ਜਾਣੋਂ ਹਟ ਜਾਣਗੇ, ਤਾਂ ਉਦੋਂ ਹਾਲਾਤ ਇਹਨਾਂ ਪਰਿਵਾਰਾਂ ਦੇ ਜੋ ਮੁੜ ਕੇ ਆਏ ਨੇ ਉਹਨਾਂ ਦੇ ਹਾਲਾਤ ਹੋਰ ਵੀ ਮਾੜੇ ਹੋਣਗੇ। ਸਾਡੇ ਤਾਂ ਹਾਲਾਤ ਇਹ ਬਣੇ ਪਏ ਨੇ ਕਿ ਅਸੀਂ ਤਾਂ ਇਸ ਲੈਵਲ ਦਾ ਮਜ਼ਾਕ ਕਰਦੇ ਹਾਂ, ਇਸ ਲੈਵਲ ਤੇ ਮਜ਼ਾਕੀਆ ਮੂਡ ਦੇ ਵਿੱਚ ਰਹਿੰਦੇ ਹਾਂ ਕਿ ਟਰੰਪ ਨੂੰ ਉਹ ਪੰਜਾਬੀ ਦਾ ਗਾਣਾ ਸਮਝ ਆ ਗਿਆ ਕਿ ਜੱਟਾਂ ਦੇ ਪੁੱਤਾਂ ਨੂੰ ਕੋਈ ਰੋਕ ਨਹੀਂ ਸਕਦਾ, ਦੁੱਕੀ ਛਿੱਕੀ ਤਾਂ ਤੂੰ ਗੱਲ ਛੱਡ ਦੇ, ਟਰੰਪ ਨਹੀਂ ਰੋਕ ਸਕਦਾ। ਤੇ ਇਹ ਇਸ ਤਰੀਕੇ ਦੀਆਂ ਟਿੱਚਰਾਂ ਅਸੀਂ ਕਰਦੇ ਹਾਂ, ਪਰ ਜੋ ਉਹਨਾਂ ਦੇ ਮਾਨਸਿਕ ਹਾਲਾਤ ਹੋਣਗੇ, ਜੋ ਪਰਿਵਾਰ ਦੇ ਹਾਲਾਤ ਹੋਣਗੇ, ਤੇ ਉਹ ਬਹੁਤ ਮੰਦਭਾਗੇ ਹੋਣਗੇ, ਕਿਉਂਕਿ ਮਾਨਸਿਕ ਪੀੜਾ ਜਿਹੜੀ ਉਹ ਕੋਈ ਹੋਰ ਨਹੀਂ ਸਮਝ ਸਕਦਾ ਉਹਨਾਂ ਤੋਂ ਇਲਾਵਾ। ਤੇ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਤਰ੍ਹਾਂ ਦਾ ਬਿਆਨ ਦਿੱਤਾ ਤੇ ਆਉਣ ਵਾਲਾ ਵਕਤ ਦੱਸੇਗਾ ਕਿ ਇਸ ਗੱਲ ਉੱਤੇ ਕਿੰਨਾ ਕੁ ਪੰਜਾਬ ਦੇ ਮੁੱਖ ਮੰਤਰੀ ਪੂਰਾ ਉਤਰਦੇ ਨੇ। ਤੇ ਇਸ ਬਾਰੇ ਹੋਰ ਕੀ ਕੁਝ ਕਿਹਾ ਮੁੱਖ ਮੰਤਰੀ ਸਾਹਿਬ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ, ਕਿਹੜੇ ਕਿਹੜੇ ਏਜੰਟਾਂ ਨੇ ਉਹਨਾਂ ਨੂੰ ਝਾਂਸੇ 'ਚ ਲਿਆ ਜਾਂ ਕਿੰਨੇ ਪੈਸੇ ਲਏ, ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਦੋ ਦੇ ਫੋਨ ਆਏ ਮੈਨੂੰ ਤੇ ਆਉਣਗੇ ਇੱਥੇ ਸ਼ਾਮ ਨੂੰ। ਇੱਕ ਮਿੰਟ, ਇੱਕ ਮਿੰਟ। ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ ਅਸੀਂ ਉਹਨਾਂ ਨੂੰ ਓਪਰਚੁਨਿਟੀ ਦੇਵਾਂਗੇ। ਜੇ ਕੋਈ ਕੰਪੀਟੀਸ਼ਨ ਦਾ ਐਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਹੈ ਤਾਂ ਨੌਕਰੀ ਵੀ ਦੇ ਦਾਂਗੇ। ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆਹ ਕੰਮ ਸਿੱਖ ਕੇ ਆਇਆ, ਮੈਂ ਉੱਥੇ ਰੈਸਟੋਰੈਂਟ 'ਚ ਕੰਮ ਕਰਦਾ ਸੀ, ਮੈਂ ਰੈਸਟੋਰੈਂਟ ਖੋਲ੍ਹਣਾ ਚਾਹੁੰਦਾ, ਖੋਲ੍ਹ, ਅਸੀਂ ਓਪਰਚੁਨਿਟੀ ਦੇ ਦਾਂਗੇ। ਠੀਕ ਹੈ ਨਾ? ਸਾਡੇ ਤਾਂ ਸਾਰੀ ਦੁਨੀਆ 'ਚ ਪੰਜਾਬੀ ਰਹਿੰਦੇ ਆ। ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੋ ਜਾਂਦੀ ਹੈ, ਬਲਕਿ ਫਿਜੀ ਤੋਂ ਹੋ ਜਾਂਦੀ ਹੈ, ਉਹ ਵੈਸਟ ਕੋਸਟ ਤੱਕ ਪੰਜਾਬੀ ਨੇ ਔਰ ਕਾਮਯਾਬ ਪੰਜਾਬੀ ਨੇ। ਕੋਈ ਭੀਖ ਨਹੀਂ ਮੰਗਦਾ ਉੱਥੇ, ਕੋਈ ਪੰਜਾਬੀ ਕਦੇ ਭੀਖ ਮੰਗਦਾ ਨਹੀਂ ਦੇਖਿਆ ਹੋਣਾ ਤੁਸੀਂ। ਕਾਮਯਾਬ ਨੇ, ਉਹਨਾਂ ਦੇ ਅੰਡਰ ਦੋ ਦੋ ਸੌ, ਤਿੰਨ ਤਿੰਨ ਸੌ ਗੋਰੇ ਕੰਮ ਕਰਦੇ ਆ। ਇੱਥੋਂ ਪਤਾ ਨਹੀਂ ਵੀਹ ਵੀਹ ਰੁਪਏ ਲੈ ਕੇ ਗਏ ਸੀ, ਕੀ ਕਰਕੇ ਗਏ ਸੀ, ਕਿਵੇਂ ਗਏ ਸੀ ਹਾਲਾਤਾਂ 'ਚ।